ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ।
ਗੁਰ ਨਾਨਕ ਹਰਿ ਨਾਮ ਦ੍ਰਿੜਾਇਆ।
ਗੁਰੂ ਨਾਨਕ ਹਰਿ ਨਾਮ ਦ੍ਰਿੜਾਇਆ।
ਭੰਨਣ ਘੜਨ ਸਮਰੱਥ।
ਭੰਨਣ ਘੜਨ ਸਮਰੱਥ।
ਪ੍ਰਭ ਸਦਾ ਸਮਾਲਹਿ ਮਿੱਤਰ ਤੂੰ।
ਪ੍ਰਭ ਸਦਾ ਸਮਾਲਹਿ ਮਿੱਤਰ ਤੂੰ।
ਦੁਖ ਸਬਾਇਆ ਲੱਥ।
ਦੁਖ ਸਬਾਇਆ ਲਥ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਖੁਦਿਆਵੰਤ ਨ ਜਾਣਈ।
ਖੁਦਿਆਵੰਤ ਨ ਜਾਣਈ।
ਲਾਜ ਕੁਲਾਜ ਕੁਬੋਲ।
ਲਾਜ ਕੁਲਾਜ ਕੁਬੋਲ।
ਨਾਨਕ ਮੰਗੈ ਨਾਮ ਹਰ।
ਨਾਨਕ ਮੰਗੈ ਨਾਮ ਹਰ।
ਕਰ ਕਿਰਪਾ ਸੰਜੋਗ।
ਕਰ ਕਿਰਪਾ ਸੰਜੋਗ।
ਪੌੜੀ।
ਪੌੜੀ।
ਜੇ ਵੇਹ ਕਰਮ ਕਮਾਵਦਾ।
ਜੇ ਵੇਹ ਕਰਮ ਕਮਾਵਦਾ।
ਤੇ ਵੇਹ ਫਲ ਤੇ।
ਤੇ ਵੇਹ ਫਲ ਤੇ।
ਚੱਬੇ ਤੱਤਾ ਲੋਹ ਸਾਰ।
ਚੱਬੇ ਤੱਤਾ ਲੋਹ ਸਾਰ।
ਵਿੱਚ ਸੰਘੈ ਪਲਤੇ।
ਵਿੱਚ ਸੰਘੈ ਪਲਤੇ।
ਘਤ ਗਲਾਵਾਂ ਚਾਲਿਆ।
ਘਤ ਗਲਾਵਾਂ ਚਾਲਿਆ।
ਤਿਨ ਦੂਤ ਅਮਲ ਤੇ।
ਤਿਨ ਦੂਤ ਅਮਲ ਤੇ।
ਕਾਈ ਆਸ ਨ ਪੁੰਨੀਆ।
ਕਾਈ ਆਸ ਨ ਪੁੰਨਿਆ।
ਨਿਤ ਪਰ ਮਲ ਹਿਰਤੇ।
ਨਿਤ ਪਰ ਮਲ ਹਿਰਤੇ।
ਕੀਆ ਨ ਜਾਣੈ ਅਕਿਰਤ ਘਣ।
ਕੀਆ ਨ ਜਾਣੈ ਅਕਿਰਤ ਘਣ।
ਵਿੱਚ ਜੋਨੀ ਫਿਰਤੇ।
ਵਿੱਚ ਜੋਨੀ ਫਿਰਤੇ।
ਸਭੇ ਧਰਾਂ ਨਿਖੁੱਟੀਅਸ।
ਸਭੇ ਧਰਾ ਨਿਖੁੱਟੀਅਸ।
ਫਿਰ ਲਈਅਸ ਧਰਤੇ।
ਫਿਰ ਲਈਅਸ ਧਰਤੇ।
ਵਿਝਣ ਕਲਹਿ ਨਾ ਦੇਵਦਾ।
ਵਿਜਣ ਕਲਹਿ ਨ ਦੇਵਦਾ।
ਵਿਝਣ ਕਲਹਿ ਨਾ ਦੇਵਦਾ।
ਵਿਜਣ ਕਲਹਿ ਨ ਦੇਵਦਾ।
ਤਾਂ ਲਿਆ ਕਰਤੇ।
ਤਾ ਲਿਆ ਕਰਤੇ।
ਜੋ ਜੋ ਕਰਤੇ ਅਹੰ ਮੇਉ।
ਜੋ ਜੋ ਕਰਤੇ ਅਹੰ ਮੇਵ।
ਝੜ ਧਰਤੀ ਪੜਤੇ।
ਚੜ ਧਰਤੀ ਪੜਤੇ।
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 ਸ਼ਲੋਕ ਮਹੱਲਾ ਤੀਜਾ।
ਸ਼ਲੋਕ ਮਹੱਲਾ ਤੀਜਾ।
ਗੁਰਮੁਖ ਗਿਆਨ ਬਿਬੇਕ ਬੁੱਧ ਹੋਏ।
ਗੁਰਮੁਖ ਗਿਆਨ ਵਿਵੇਕ ਬੁੱਧ ਹੋਏ।
ਹਰ ਗੁਣ ਗਾਵੈ ਹਿਰਦੈ ਹਾਰ ਪਰੋਏ।
ਹਰ ਗੁਣ ਗਾਵੈ ਹਿਰਦੈ ਹਾਰ ਪਰੋਏ।
ਪਤਿਤ ਪਾਵਨ ਪਰਮ ਵਿਚਾਰੀ।
ਪਤਿਤ ਪਾਵਨ ਪਰਮ ਵਿਚਾਰੀ।
ਜੇ ਓਸ ਮਿਲੈ ਤਿਸ ਪਾਰ ਉਤਾਰੀ।
ਜੇ ਓਸ ਮਿਲੈ ਤਿਸ ਪਾਰ ਉਤਾਰੀ।
ਅੰਤਰ ਹਰ ਨਾਮ ਬਾਸਨਾ ਸਮਾਣੀ।
ਅੰਤਰ ਹਰ ਨਾਮ ਬਾਸਨਾ ਸਮਾਣੀ।
ਹਰ ਦਰ ਸੋਭਾ ਮਹਾ ਉੱਤਮ ਬਾਣੀ।
ਹਰ ਦਰ ਸੋਭਾ ਮਹਾ ਉੱਤਮ ਬਾਣੀ।
ਜੇ ਪੁਰਖ ਸੁਣੈ ਸੋ ਹੋਏ ਨਿਹਾਲ।
ਜੇ ਪੁਰਖ ਸੁਣੈ ਸੋ ਹੋਏ ਨਿਹਾਲ।
ਨਾਨਕ ਸਤਿਗੁਰ ਮਿਲਿਐ ਪਾਇਆ ਨਾਮ ਧਨ ਮਾਲ।
ਨਾਨਕ ਸਤਿਗੁਰ ਮਿਲਿਐ ਪਾਇਆ ਨਾਮ ਧਨ ਮਾਲ।
ਮਹੱਲਾ ਚੌਥਾ।
ਮਹੱਲਾ ਚੌਥਾ।
ਸਤਿਗੁਰ ਕੇ ਜੀਅ ਕੀ ਸਾਰ ਨ ਜਾਪੈ।
ਸਤਿਗੁਰ ਕੇ ਜੀਅ ਕੀ ਸਾਰ ਨ ਜਾਪੈ।
ਕੇ ਪੂਰੈ ਸਤਿਗੁਰ ਭਾਵੈ।
ਕੇ ਪੂਰੈ ਸਤਿਗੁਰ ਭਾਵੈ।
ਗੁਰ ਸਿੱਖਾਂ ਅੰਦਰ ਸਤਿਗੁਰੂ ਵਰਤੈ।
ਗੁਰ ਸਿੱਖਾਂ ਅੰਦਰ ਸਤਿਗੁਰੂ ਵਰਤੈ।
ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੈ।
ਜੋ ਸਿੱਖਾਂ ਨੂੰ ਲੋਚੈ ਸੋ ਗੁਰ ਸਿੱਖ ਸਿੱਖ ਆਵੇ।
ਸਤਿਗੁਰ ਆਖੈ ਸੋ ਕਾਰ ਕਮਾਵਣ,
ਸਤਿਗੁਰ ਆਖੈ ਸੋ ਕਾਰ ਕਮਾਵਨ,
ਸੋ ਜਪ ਕਮਾਵਹਿ।
ਸੋ ਜਪ ਕਮਾਵਹਿ।
ਗੁਰ ਸਿੱਖਾਂ ਕੀ ਘਾਲ ਸੱਚਾ ਥਾਇ ਪਾਵੈ।
ਗੁਰ ਸਿੱਖਾਂ ਕੀ ਘਾਲ ਸੱਚਾ ਥਾਇ ਪਾਵੈ।
ਸਤਿਗੁਰ ਆਖੈ ਸੋ ਕਾਰ ਨਹੀਂ, ਇਹੋ ਪੰਕਤੀ ਦੁਬਾਰਾ ਬੋਲ ਕੇ ਵਿਸ਼ਰਾਮ ਦੱਸਣ ਲੱਗਾ ਤੁਹਾਨੂੰ। ਸਤਿਗੁਰ ਆਖੈ ਸੋ ਕਾਰ ਕਮਾਵਣ ਸੋ ਜਪ ਕਮਾਵੇ, ਇਥੇ ਵਿਸ਼ਰਾਮ ਆਉਣਾ ਪੂਰਾ। ਉਥੇ ਅਰਧ ਵਿਸ਼ਰਾਮ ਹੈ। ਸਤਿਗੁਰ ਆਖੈ ਸੋ ਕਾਰ ਕਮਾਵਣ ਸੋ ਜਪ ਕਮਾਵੇ, ਗੁਰ ਸਿੱਖਾਂ ਕੀ ਘਾਲ ਸੱਚਾ ਥਾਇ ਪਾਵੈ। ਸਤਿਗੁਰ ਆਖੈ ਸੋ ਕਾਰ ਕਮਾਵਣ ਸੋ ਜਪ ਕਮਾਵੇ।
ਸਤਿਗੁਰ ਆਖੈ ਸੋ ਕਾਰ ਕਮਾਵਨ, ਸੋ ਜਪ ਕਮਾਵਹਿ।
ਸਤਿਗੁਰ ਆਖੈ ਸੋ ਕਾਰ ਕਮਾਵਣ ਸੋ ਜਪ ਕਮਾਵਹਿ।
ਸਤਿਗੁਰ ਆਖੈ ਸੋ ਕਾਰ ਕਮਾਵਨ, ਸੋ ਜਪ ਕਮਾਵਹਿ।
ਗੁਰ ਸਿੱਖਾਂ ਕੀ ਘਾਲ ਸੱਚਾ ਥਾਇ ਪਾਵੈ।
ਗੁਰ ਸਿੱਖਾਂ ਕੀ ਘਾਲ ਸੱਚਾ ਥਾਇ ਪਾਵੈ।
ਵਿਣ ਸਤਿਗੁਰ ਕੇ ਹੁਕਮੈ ਜੇ ਗੁਰ ਸਿੱਖਾਂ ਪਾਸੋਂ ਕੰਮ ਕਰਾਇਆ ਲੋੜੇ,
ਬਿਨ ਸਤਿਗੁਰੂ ਕੇ ਹੁਕਮੈ ਜੇ ਗੁਰ ਸਿੱਖਾਂ ਪਾਸੋਂ ਕੰਮ ਕਰਾਇਆ ਲੋੜੇ,
ਤਿਸ ਗੁਰ ਸਿੱਖ ਫਿਰ ਨੇੜ ਨ ਆਵੈ।
ਤਿਸ ਗੁਰ ਸਿੱਖ ਫਿਰ ਨੇੜ ਨ ਆਵੈ।
ਗੁਰ ਸਤਿਗੁਰ ਅੱਗੈ ਕੋ ਜੀਉ ਲਾਏ ਘਾਲੈ,
ਗੁਰ ਸਤਿਗੁਰੂ ਅੱਗੇ ਕੋ ਜੀਉ ਲਾਏ ਘਾਲੈ,
ਤਿਸ ਅੱਗੈ ਗੁਰ ਸਿੱਖ ਕਾਰ ਕਮਾਵੈ।
ਤਿਸ ਅੱਗੇ ਗੁਰ ਸਿੱਖ ਕਾਰ ਕਮਾਵੈ।
ਜੇ ਠੱਗੀ ਆਵੈ ਠੱਗੀ ਉਠ ਜਾਏ,
ਜੇ ਠੱਗੀ ਆਵੈ ਠੱਗੀ ਉਠ ਜਾਏ,
ਤਿਸ ਨੇੜੈ ਗੁਰ ਸਿੱਖ ਮੂਲ ਨ ਆਵੈ।
ਤਿਸ ਨੇੜੇ ਗੁਰ ਸਿੱਖ ਮੂਲ ਨ ਆਵੈ।
ਬ੍ਰਹਮ ਵਿਚਾਰ ਨਾਨਕ ਆਖ ਸੁਨਾਵੈ।
ਬ੍ਰਹਮ ਵਿਚਾਰ ਨਾਨਕ ਆਖ ਸੁਣਾਵੈ।
ਜੇ ਵਿਣ ਸਤਿਗੁਰ ਕੇ ਮਨ ਮੰਨੇ ਕੰਮ ਕਰਾਏ,
ਜੇ ਵਿਣ ਸਤਿਗੁਰ ਕੇ ਮਨ ਮੰਨੇ ਕੰਮ ਕਰਾਏ,
ਸੋ ਜੰਤ ਮਹਾ ਦੁਖ ਪਾਵੈ।
ਸੋ ਜੰਤ ਮਹਾ ਦੁਖ ਪਾਵੈ।
ਪੌੜੀ।
ਪੌੜੀ।
ਤੂੰ ਸੱਚਾ ਸਾਹਿਬ ਅਤ ਵੱਡਾ,
ਤੂੰ ਸੱਚਾ ਸਾਹਿਬ ਅਤ ਵੱਡਾ,
ਤੋਹੇ ਜੇਵਡ ਤੂੰ ਵੱਡ ਵੱਡੇ।
ਤੋਹੇ ਜੇਵਡ ਤੂੰ ਵੱਡ ਵੱਡੇ।
ਜਿਸ ਤੂੰ ਮੇਲੇ ਸੋ ਤੁਧ ਮਿਲੈ,
ਜਿਸ ਤੂੰ ਮਿਲਹਿ ਸੋ ਤੁਧ ਮਿਲੈ।
ਤੂੰ ਆਪੇ ਬਖਸ਼ ਲੈਹ ਲੇਖਾ ਛੱਡੇ।
ਤੂੰ ਆਪੇ ਬਖਸ਼ ਲਹਿ ਲੇਖਾ ਛੱਡੇ।
ਜਿਸ ਨੋ ਤੂੰ ਆਪ ਮਿਲਾਏਦਾ,
ਜਿਸਨੂੰ ਤੂੰ ਆਪ ਮਿਲਾਏਦਾ,
ਸੋ ਸਤਿਗੁਰ ਸੇਵੇ ਮਨ ਗੱਡ ਗੱਡੇ।
ਸੋ ਸਤਿਗੁਰੂ ਸੇਵੈ ਮਨ ਗੱਡ ਗੱਡੇ।
ਤੂੰ ਸੱਚਾ ਸਾਹਿਬ ਸੱਚ ਤੂੰ,
ਤੂੰ ਸੱਚਾ ਸਾਹਿਬ ਸੱਚ ਤੂੰ,
ਸਭ ਜੀਉ ਪਿੰਡ ਚਮ ਤੇਰਾ ਹੱਡੇ।
ਸਭ ਜੀਉ ਪਿੰਡ ਚਮ ਤੇਰਾ ਹੱਡੇ।
ਜਿਉ ਭਾਵੈ ਤਿਉ ਰਖ ਤੂੰ ਸੱਚਿਆ,
ਜਿਉ ਭਾਵੈ ਤੋ ਰਖ ਤਿਉ ਸੱਚਿਆ।
ਨਾਨਕ ਮਨ ਆਸ ਤੇਰੀ ਵੱਡ ਵੱਡੇ।
ਨਾਨਕ ਮਨ ਆਸ ਤੇਰੀ ਵੱਡ ਵੱਡੇ।
ਸੁਧ ਗਉੜੀ ਕੀ ਵਾਰ ਮਹੱਲਾ ਪੰਜਵਾ।
ਸੁਧ ਗਉੜੀ ਕੀ ਵਾਰ ਮਹੱਲਾ ਪੰਜਵਾਂ।
ਰਾਏ ਕਮਾਲ ਦੀ ਮੋਜ ਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ।
ਰਾਏ ਕਮਾਲ ਦੀ ਮੋਜ ਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ।
ਕਮਾਲ ਦੀ ਤੇ ਮੋਜ ਦੀ, ਇਹਨੂੰ ਬਿੰਦੀਆਂ ਲਾ ਕੇ ਬੋਲਣਾ ਵਾ। ਅਸਲ 'ਚ ਇਹਨਾਂ ਦਾ ਨਾਮ ਵਾ ਕਮਾਲਦੀਨ ਤੇ ਮੋਜਦੀਨ, ਇਹ ਦੋਵੇਂ ਚਾਚੇ ਭਤੀਏ ਹੋਏ ਆ।
ਮੋਜ ਦੀ ਠੀਕ। ਦੁਬਾਰਾ ਗਾਉਂਦੇ ਸੀ।
ਤੇ ਇਹ ਕਮਾਲਦੀਨ ਆ ਤੇ ਜਿਹੜਾ ਮੋਜਦੀਨ ਦਾ ਪਿਤਾ ਸੀ ਨਾ, ਭਰਾ ਸੀ, ਤੇ ਉਹਨਾਂ ਦੀ ਆਪਸ ਵਿੱਚ ਕੋਈ ਖੁੰਦਕਬਾਜ਼ੀ ਹੋ ਗਈ ਤੇ ਉਹਨਾਂ ਨੇ ਮਾਰਨਾ ਚਾਹਿਆ ਤੇ ਨਹੀਂ ਉਹਨਾਂ ਦੀ ਪੇਸ਼ ਗਈ, ਤੇ ਬਾਅਦ ਚੋਂ ਵੈਰ ਪੈ ਗਿਆ। ਤੇ ਉਹਨੇ ਕੀ ਕੀਤਾ ਵੀ ਕਮਾਲਦੀਨ ਨੇ ਸੋਚਿਆ ਵੀ ਇੱਦਾਂ ਤੇ ਮਰਨਾ ਨਹੀਂ, ਉਹਨੇ ਉਹਨੂੰ ਫੇਰ ਮਿੱਤਰ ਬਣਾਇਆ, ਉਹਦੇ ਨਾਲ ਸਾਂਝ ਪਾਈ। ਫਿਰ ਉਹਨੂੰ ਇੱਦਾਂ ਦਾਰੂ ਦੂਰੂ ਪੀਂਦਿਆਂ ਕੁਛ ਕੀਂਦਿਆਂ ਵਿੱਚ ਜ਼ਹਿਰ ਪਾ ਕੇ ਮਾਰਤਾ। ਤੇ ਮੋਜਦੀਨ ਉਹਦਾ ਮੁੰਡਾ ਸੀ। ਇਹਨੂੰ ਜਦੋਂ ਪਤਾ ਲੱਗਾ ਵੀ ਮੇਰੇ ਪਿਓ ਨੂੰ ਇੱਦਾਂ ਮਾਰਿਆ ਇਹਨਾਂ ਨੇ, ਫਿਰ ਉਹਨੇ ਬਦਲਾ ਲਿਆ ਸੀ ਆਪਣੇ ਪਿਓ ਦਾ। ਤੇ ਕਮਾਲਦੀਨ ਤੇ ਮੋਜਦੀਨ ਦੀ ਫਿਰ ਆਪਸ ਵਿੱਚ ਜੰਗ ਹੋਈ, ਇਹ ਚਾਚਾ ਭਤੀਆ ਸੀ। ਤੇ ਉਹ ਜਿਹੜੀ ਵਾਰ ਉਹਨਾਂ ਦਾ ਕਿੱਸਾ ਜਿਹੜੇ ਉਹ ਉਸ ਟਾਈਮ ਦੇ ਢਾਡੀ ਉਸ ਤਰਜ਼ 'ਤੇ ਗਾਉਂਦੇ ਹੁੰਦੇ ਸੀ, ਤੇ ਉਹ ਤਰਜ਼ ਦਿੱਤੀ ਆ ਇੱਥੇ ਗੁਰੂ ਸਾਹਿਬ ਨੇ। ਇਹਨਾਂ ਦੀ ਵਾਰ ਜਿਹੜੀ ਉਸ ਟਾਈਮ ਗਾਈ ਜਾਂਦੀ ਸੀ, ਇਹਨਾਂ ਦੀ ਵਾਰ, ਉਸ ਵਾਰ 'ਤੇ ਬਾਣੀ ਦਾ ਉਚਾਰਨ ਹੋਇਆ ਪੌੜੀਆਂ ਦਾ। ਰਾਏ ਕਮਾਲ ਦੀ ਮੋਜ ਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ।
ਰਾਏ ਕਮਾਲ ਦੀ ਮੋਜ ਦੀ ਕੀ ਵਾਰ ਧੁਨ ਉੱਪਰ ਗਾਵਣੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸ਼ਲੋਕ ਮਹੱਲਾ ਪੰਜਵਾ।
ਸ਼ਲੋਕ ਮਹੱਲਾ ਪੰਜਵਾਂ।
ਹਰ ਹਰ ਨਾਮ ਜੋ ਜਨ ਜਪੈ,
ਹਰ ਹਰ ਨਾਮ ਜੋ ਜਨ ਜਪੈ,
ਸੋ ਆਇਆ ਪਰਵਾਨ।
ਸੋ ਆਇਆ ਪਰਵਾਣ।
ਤਿਸ ਜਨ ਕੈ ਬਲਿਹਾਰਨੈ,
ਤਿਸ ਜਨ ਕੈ ਬਲਿਹਾਰਣੈ,
ਜਿਨ ਭਜਿਆ ਪ੍ਰਭ ਨਿਰਬਾਣ।
ਜਿਨ ਭਜਿਆ ਪ੍ਰਭ ਨਿਰਬਾਣ।
ਜਨਮ ਮਰਨ ਦੁਖ ਕਟਿਆ,
ਜਨਮ ਮਰਨ ਦੁਖ ਕਟਿਆ,
ਹਰ ਭੇਟਿਆ ਪੁਰਖ ਸੁਜਾਨ।
ਹਰ ਭੇਟਿਆ ਪੁਰਖ ਸੁਜਾਨ।
ਸੰਤ ਸੰਗ ਸਾਗਰ ਤਰੇ,
ਸੰਤ ਸੰਗ ਸਾਗਰ ਤਰੇ,
ਜਨ ਨਾਨਕ ਸੱਚਾ ਤਾਣ।
ਜਨ ਨਾਨਕ ਸੱਚਾ ਤਾਣ।
ਮਹੱਲਾ ਪੰਜਵਾ।
ਮਹੱਲਾ ਪੰਜਵਾਂ।
ਭਲਕੇ ਉਠ ਪ੍ਰਾਹੁਣਾ,
ਭਲਕੇ ਉਠ ਪਰਾਹੁਣਾ,
ਮੇਰੇ ਘਰ ਆਵੋ।
ਮੇਰੇ ਘਰ ਆਵੋ।
ਪਾਉ ਪਖਾਲਾ ਤਿਸ ਕੇ,
ਪਾਉ ਪਖਾਲਾ ਤਿਸ ਕੇ,
ਮਨ ਤਨ ਨਿਤ ਭਾਵੋ।
ਮਨ ਤਨ ਨਿਤ ਭਾਵੋ।
ਨਾਮ ਸੁਣੇ ਨਾਮ ਸੰਗ੍ਰਹਿ,
ਨਾਮ ਸੁਣੇ ਨਾਮ ਸੰਗ੍ਰਹਿ, ਨਾਮੇ ਲਿਵ ਲਾਓ।
ਨਾਮੇ ਲਿਵ ਲਾਵੋ। ਗ੍ਰਹਿ ਧਨ ਸਭ ਪਵਿੱਤਰ ਹੋਏ,
ਗ੍ਰਹਿ ਧਨ ਸਭ ਪਵਿੱਤਰ ਹੋਏ, ਹਰ ਕੇ ਗੁਣ ਗਾਵੋ।
ਹਰ ਕੇ ਗੁਣ ਗਾਵੋ। ਹਰ ਨਾਮ ਵਾਪਾਰੀ ਨਾਨਕਾ,
ਹਰਿ ਨਾਮ ਵਾਪਾਰੀ ਨਾਨਕਾ,
ਵਡਭਾਗੀ ਪਾਵੋ।
ਵਡਭਾਗੀ ਪਾਵੋ।
ਪੌੜੀ।
ਪੌੜੀ।
ਜੋ ਤੁਧ ਭਾਵੈ ਸੋ ਭਲਾ,
ਜੋ ਤੁਧ ਭਾਵੈ ਸੋ ਭਲਾ।
ਸੱਚ ਤੇਰਾ ਭਾਣਾ, ਤੂੰ ਸਭ ਮਹਿ ਏਕ ਵਰਤਦਾ,
ਸਚ ਤੇਰਾ ਭਾਣਾ। ਤੂੰ ਸਭ ਮਹਿ ਏਕ ਵਰਤਦਾ।
ਸਭ ਮਾਹਿ ਸਮਾਣਾ।
ਸਭ ਮਾਹਿ ਸਮਾਣਾ।
ਥਾਨ ਥਨੰਤਰ ਰਵ ਰਹਿਆ,
ਥਾਨ ਥਨੰਤਰ ਰਵ ਰਹਿਆ।
ਜੀ ਅੰਦਰ ਜਾਣਾ।
ਜੀ ਅੰਦਰ ਜਾਣਾ।
ਸਾਧ ਸੰਗ ਮਿਲ ਪਾਈਐ,
ਸਾਧ ਸੰਗ ਮਿਲ ਪਾਈਐ।
ਮਨ ਸੱਚੇ ਭਾਣਾ।
ਮਨ ਸੱਚੇ ਭਾਣਾ।
ਨਾਨਕ ਪ੍ਰਭ ਸਰਣਾਗਤੀ,
ਨਾਨਕ ਪ੍ਰਭ ਸਰਣਾਗਤੀ।
ਸਦ ਸਦ ਕੁਰਬਾਣਾ।
ਸਦ ਸਦ ਕੁਰਬਾਣਾ।
ਸਾਧ ਸੰਗ ਮਿਲ ਪਾਈਐ,
ਸੰਗ ਮਿਲ ਪਾਈਐ।
ਮਨ ਸੱਚੇ ਭਾਣਾ।
ਮਨ ਸੱਚੇ ਭਾਣਾ।
ਨਾਨਕ ਪ੍ਰਭ ਸਰਣਾਗਤੀ,
ਨਾਨਕ ਪ੍ਰਭ ਸਰਣਾਗਤੀ।
ਸਦ ਸਦ ਕੁਰਬਾਣਾ।
ਸਦ ਸਦ ਕੁਰਬਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਇਹ 'ਚ ਪੌੜੀ ਆਊਗੀ ਨਾ, ਇਹ ਪੂਰੀ ਵਾਰ 'ਚ ਪੌੜੀਆਂ ਆਉਣਗੀਆਂ ਪੰਜ ਪੰਜ ਪੰਕਤੀਆਂ ਦੀਆਂ। ਇਹ ਇੱਕ ਚਾਲ ਹੁੰਦੀ ਆ। ਮੰਨ ਲਓ ਰਾਏ ਕਮਾਲ ਦੀ ਮੌਜ ਦੀ ਕੀ ਵਾਰ ਜਿਹੜੀ ਉਸ ਟਾਈਮ ਤੇ ਢਾਡੀ ਗਾਉਂਦੇ ਸੀ, ਉਸ ਧੁਨ ਤੇ ਇਹਦੀਆਂ ਪੌੜੀਆਂ ਲੱਗੀਆਂ ਵਾ ਤੇ ਉਹਦਾ ਉਚਾਰਨ ਸਾਰੀਆਂ ਦਾ ਸੇਮ ਹੀ ਹੋਊਗਾ। ਜੇ ਹੋਰ ਕੋਈ ਵਾਰ ਕਿਸੇ 'ਚ ਛੇ ਪੌੜੀਆਂ ਆਉਣਗੀਆਂ, ਛੇ ਹੀ ਚੱਲਣਗੀਆਂ, ਕਈਆਂ 'ਚ ਅੱਠ ਆਉਂਦੀਆਂ ਵਾ, ਕਈਆਂ 'ਚ ਸੱਤ। ਇੱਥੇ ਪੌੜੀਆਂ ਆਉਣਗੀਆਂ ਪੰਜ ਪੰਜ ਪੰਕਤੀਆਂ ਦੀਆਂ।